ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ ਅੱਜ ਕੰਮਾਂ ਦੇ ਸ਼ੁਰੂਆਤ ਹੋਈ ਆ ਔਰ ਮੈਂ ਧੰਨਵਾਦ ਕਰਦਾ ਸਰ ਭਗਵੰਤ ਸਿੰਘ ਜੀ ਮਾਨ ਹੋਣਾਂ ਦਾ, ਸੀਐਮ ਸਾਹਿਬ ਪੰਜਾਬ ਦਾ, ਕਿ ਜਿਨ੍ਹਾਂ ਨੇ ਆਪਣੀ ਸੁਚੱਜੀ ਅਗਵਾਈ ਦੇ ਵਿੱਚ tarn taran ਲਈ ਤਕਰੀਬਨ ਸਾਢੇ ਪੈਂਤੀ ਕਰੋੜ ਰੁਪਏ ਦਾ tarn taran ਨੂੰ ਪ੍ਰੋਜੈਕਟ ਦਿੱਤੇ ਨੇ। ਮੈਂ ਸਮਝਦਾ ਅੱਜ ਚੰਗੀ ਸ਼ੁਰੂਆਤ ਹੋਈ ਆ, ਪਰਮਾਤਮਾ ਨੇ ਸੇਵਾ ਆਪ ਲਈ ਆ ਔਰ ਸਾਡੀ ਸਮੁੱਚੀ ਕਾਉਂਸਲਰ ਸਾਹਿਬਾਨਾਂ ਦੀ ਟੀਮ, ਸਾਡੀ ਸ਼ਹਿਰ ਵਾਲਿਆਂ ਦੀ ਟੀਮ, ਸਮੁੱਚੇ ਜਿੰਨੇ ਵੀ ਵਰਕਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਇਹ ਸਾਰੇ ਹੀ ਇਸ ਗੱਲ ਨਾਲ ਸਹਿਮਤ ਵੀ ਨੇ ਔਰ ਖੁਸ਼ ਵੀ ਨੇ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ ਅੱਜ ਕੰਮਾਂ ਦੇ ਸ਼ੁਰੂਆਤ ਹੋਈ ਆ ਔਰ ਮੈਂ ਧੰਨਵਾਦ ਕਰਦਾ ਸਰ ਭਗਵੰਤ ਸਿੰਘ ਜੀ ਮਾਨ ਹੋਣਾਂ ਦਾ, ਸੀਐਮ ਸਾਹਿਬ ਪੰਜਾਬ ਦਾ, ਕਿ ਜਿਨ੍ਹਾਂ ਨੇ ਆਪਣੀ ਸੁਚੱਜੀ ਅਗਵਾਈ ਦੇ ਵਿੱਚ tarn taran ਲਈ ਤਕਰੀਬਨ ਸਾਢੇ ਪੈਂਤੀ ਕਰੋੜ ਰੁਪਏ ਦਾ tarn taran ਨੂੰ ਪ੍ਰੋਜੈਕਟ ਦਿੱਤੇ ਨੇ। ਉਹਦੇ ਵਿੱਚ ਸੜਕਾਂ, ਉਹਦੇ ਵਿੱਚ ਵਾਰਡਾਂ ਦੇ ਜਿਹੜੇ ਕੰਮ ਹੋਣ ਵਾਲੇ ਨੇ, ਉਹਦੇ ਵਿੱਚ ਸੀਵਰੇਜ ਸਿਸਟਮ, ਉਹਦੇ ਵਿੱਚ ਲਾਈਟਨਿੰਗ ਸਿਸਟਮ, ਉਹਦੇ ਵਿੱਚ ਪਾਰਕਾਂ ਦਾ ਸੁੰਦਰੀਕਰਨ ਕਰਨਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਨੇ। ਔਰ ਮੈਂ ਸਮਝਦਾ ਅੱਜ ਚੰਗੀ ਸ਼ੁਰੂਆਤ ਹੋਈ ਆ, ਪਰਮਾਤਮਾ ਨੇ ਸੇਵਾ ਆਪ ਲਈ ਆ ਔਰ ਸਾਡੀ ਸਮੁੱਚੀ ਕਾਉਂਸਲਰ ਸਾਹਿਬਾਨਾਂ ਦੀ ਟੀਮ, ਸਾਡੀ ਸ਼ਹਿਰ ਵਾਲਿਆਂ ਦੀ ਟੀਮ, ਸਮੁੱਚੇ ਜਿੰਨੇ ਵੀ ਵਰਕਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਇਹ ਸਾਰੇ ਹੀ ਇਸ ਗੱਲ ਨਾਲ ਸਹਿਮਤ ਵੀ ਨੇ ਔਰ ਖੁਸ਼ ਵੀ ਨੇ ਕਿ ਅੱਜ ਕੰਮਾਂ ਦੀ ਸ਼ੁਰੂਆਤ ਹੋਈ ਆ। ਜਿਹੜੀ ਬੜੇ ਲੰਮੇ ਸਮੇਂ ਤੋਂ ਜਿਹੜੀ ਇੱਥੇ ਕੰਮ ਰੁਕੇ ਸੀਗੇ, ਅੱਜ ਉਹਨਾਂ ਨੂੰ ਮੁਕੰਮਲ ਜਿਹੜਾ ਆ ਕੋਈ ਪੰਜ ਸੱਤ ਦਸਾਂ ਦਿਨਾਂ 'ਚ ਜਿਹੜੀਆਂ ਮੇਨ ਰੋਡਸ ਆ ਉਹ ਕਵਰ ਹੋ ਜਾਣਗੀਆਂ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ ਅੱਜ ਕੰਮਾਂ ਦੇ ਸ਼ੁਰੂਆਤ ਹੋਈ ਆ ਔਰ ਮੈਂ ਧੰਨਵਾਦ ਕਰਦਾ ਸਰ ਭਗਵੰਤ ਸਿੰਘ ਜੀ ਮਾਨ ਹੋਣਾਂ ਦਾ, ਸੀਐਮ ਸਾਹਿਬ ਪੰਜਾਬ ਦਾ, ਕਿ ਜਿਨ੍ਹਾਂ ਨੇ ਆਪਣੀ ਸੁਚੱਜੀ ਅਗਵਾਈ ਦੇ ਵਿੱਚ tarn taran ਲਈ ਤਕਰੀਬਨ ਸਾਢੇ ਪੈਂਤੀ ਕਰੋੜ ਰੁਪਏ ਦਾ tarn taran ਨੂੰ ਪ੍ਰੋਜੈਕਟ ਦਿੱਤੇ ਨੇ। ਉਹਦੇ ਵਿੱਚ ਸੜਕਾਂ, ਉਹਦੇ ਵਿੱਚ ਵਾਰਡਾਂ ਦੇ ਜਿਹੜੇ ਕੰਮ ਹੋਣ ਵਾਲੇ ਨੇ, ਉਹਦੇ ਵਿੱਚ ਸੀਵਰੇਜ ਸਿਸਟਮ, ਉਹਦੇ ਵਿੱਚ ਲਾਈਟਨਿੰਗ ਸਿਸਟਮ, ਉਹਦੇ ਵਿੱਚ ਪਾਰਕਾਂ ਦਾ ਸੁੰਦਰੀਕਰਨ ਕਰਨਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਨੇ। ਔਰ ਮੈਂ ਸਮਝਦਾ ਅੱਜ ਚੰਗੀ ਸ਼ੁਰੂਆਤ ਹੋਈ ਆ, ਪਰਮਾਤਮਾ ਨੇ ਸੇਵਾ ਆਪ ਲਈ ਆ ਔਰ ਸਾਡੀ ਸਮੁੱਚੀ ਕਾਉਂਸਲਰ ਸਾਹਿਬਾਨਾਂ ਦੀ ਟੀਮ, ਸਾਡੀ ਸ਼ਹਿਰ ਵਾਲਿਆਂ ਦੀ ਟੀਮ, ਸਮੁੱਚੇ ਜਿੰਨੇ ਵੀ ਵਰਕਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਇਹ ਸਾਰੇ ਹੀ ਇਸ ਗੱਲ ਨਾਲ ਸਹਿਮਤ ਵੀ ਨੇ ਔਰ ਖੁਸ਼ ਵੀ ਨੇ ਕਿ ਅੱਜ ਕੰਮਾਂ ਦੀ ਸ਼ੁਰੂਆਤ ਹੋਈ ਆ। ਜਿਹੜੀ ਬੜੇ ਲੰਮੇ ਸਮੇਂ ਤੋਂ ਜਿਹੜੀ ਇੱਥੇ ਕੰਮ ਰੁਕੇ ਸੀਗੇ, ਅੱਜ ਉਹਨਾਂ ਨੂੰ ਮੁਕੰਮਲ ਜਿਹੜਾ ਆ ਕੋਈ ਪੰਜ ਸੱਤ ਦਸਾਂ ਦਿਨਾਂ 'ਚ ਜਿਹੜੀਆਂ ਮੇਨ ਰੋਡਸ ਆ ਉਹ ਕਵਰ ਹੋ ਜਾਣਗੀਆਂ।